ਤਾਂ ਜਿੱਥੇ ਪੂਰੇ ਦੇਸ਼ ਦੇ ਵਿੱਚ ਜਿਹੜਾ ਆਜ਼ਾਦੀ ਦਿਵਸ ਮਨਾਇਆ ਜਾ ਰਿਹਾ, ਉੱਥੇ ਬਾਬਾ ਬਕਾਲਾ ਤੋਂ ਤਸਵੀਰ ਸਾਹਮਣੇ ਆਈ ਹੈ, ਜਿੱਥੇ ਸਕੂਲ ਦੇ ਵਿੱਚ ਪਰੇਡ ਕਰਦੇ ਸਮੇਂ ਬੱਚੇ ਨੇ ਜਿਹੜੇ ਬੇਹੋਸ਼ ਹੋ ਜਾਂਦੇ ਨੇ। ਤਾਂ ਬਿਲਕੁਲ ਸੁਤੰਤਰਤਾ ਦਿਵਸ ਸਮਾਗਮ ਮੌਕੇ ਬੇਹੋਸ਼ ਹੋ ਕੇ ਜਿਹੜੇ ਸਕੂਲੀ ਬੱਚੇ ਹੇਠਾਂ ਡਿੱਗ ਜਾਂਦੇ ਨੇ, ਤਾਂ ਇੱਥੋਂ ਹੀ ਪ੍ਰਸ਼ਾਸਨ ਦੇ ਪ੍ਰਬੰਧਾਂ ਦੀ ਜਿਹੜੀ ਪੋਲ ਖੁੱਲਦੀ ਨਜ਼ਰ ਆ ਰਹੀ। ਤਾਂ ਬਿਲਕੁਲ ਬੇਹੱਦ ਗਰਮੀ ਦੇ ਵਿੱਚ ਪੁਖਤਾ ਪ੍ਰਬੰਧ ਜਿਹੜੇ ਕੀ ਤਾਂ ਬਿਲਕੁਲ ਬੇਹੱਦ ਗਰਮੀ ਦੇ ਵਿੱਚ ਜਿਹੜੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ, ਉਹਨਾਂ ਦੀ ਜਿਹੜੀ ਪੋਲ ਖੁੱਲਦੀ ਨਜ਼ਰ ਆ ਰਹੀ ਹੈ। ਤੇ ਇਹ ਵੀ ਪਤਾ ਲੱਗਦਾ ਕਿ ਆਖਿਰਕਾਰ ਬੱਚਿਆਂ ਨੂੰ ਸੁਰੱਖਿਆ ਰੱਖਣ ਲਈ ਕੀ ਕੁਝ ਉਹਨਾਂ ਨੇ ਇੰਤਜ਼ਾਮ ਕੀਤੇ ਨੇ। ਤਾਂ ਬੇਹੱਦ ਜ਼ਿਆਦਾ ਗਰਮੀ ਹੈ, ਬਿਲਕੁਲ ਗਰਮੀ ਆਪਣਾ ਕਹਿਰ ਹੈ ਜਿਹੜਾ ਦਿਖਾਉਂਦੀ ਨਜ਼ਰ ਆ ਰਹੀ ਹੈ। ਹਾਲਾਂਕਿ ਪਿਛਲੇ ਦਿਨਾਂ ਤੋਂ ਮੌਸਮ ਦੇ ਵਿੱਚ ਥੋੜੀ ਜਿਹੀ ਗਿਰਾਵਟ ਆਈ ਸੀ, ਤਾਪਮਾਨ ਦੇ ਵਿੱਚ ਗਿਰਾਵਟ ਆਈ ਸੀ, ਮੌਸਮ ਸੁਹਾਵਣਾ ਹੋਇਆ ਸੀ, ਠੰਡਾ ਹੋਇਆ ਸੀ, ਪਰ ਗਰਮੀ ਨੇ ਆਪਣਾ ਕਹਿਰ ਇਸ ਤਰੀਕੇ ਦੇ ਨਾਲ ਦਿਖਾਉਣਾ ਸ਼ੁਰੂ ਕੀਤਾ ਕਿ ਸੁਤੰਤਰਤਾ ਦਿਵਸ ਮੌਕੇ ਜਦੋਂ ਸਾਰੇ ਸਕੂਲਾਂ ਦੇ ਵਿੱਚ ਮਨਾਈ ਜਾਂਦੀ ਹੈ, ਝੰਡਾ ਲਹਿਰਾਇਆ ਜਾਂਦਾ, ਤਾਂ ਬੱਚੇ ਨੇ ਜਿਹੜੇ ਤੁਸੀਂ ਤਸਵੀਰਾਂ ਇਸ ਵੇਲੇ ਸਕਰੀਨ ਤੇ ਦੇਖ ਸਕਦੇ ਹੋ, ਬਾਬਾ ਬਕਾਲਾ ਸਾਹਿਬ ਤੋਂ ਸਾਹਮਣੇ ਆਈਆਂ ਨੇ, ਜਿਨ੍ਹਾਂ ਦੇ ਯੂਨੀਫਾਰਮ ਪਾਈ ਹੋਈ ਹੈ, ਬਿਲਕੁਲ ਪਰੇਡ ਵਾਲੀ ਯੂਨੀਫਾਰਮ ਪਾਈ ਹੋਈ ਹੈ ਤੇ ਸੁਤੰਤਰਤਾ ਦਿਵਸ ਸਮਾਗਮ ਦੌਰਾਨ ਬੇਹੋਸ਼ ਹੋ ਕੇ ਜ਼ਮੀਨ ਤੇ ਡਿੱਗ ਜਾਂਦੇ ਨੇ। ਤਾਂ ਇੱਥੋਂ ਹੀ ਪ੍ਰਸ਼ਾਸਨ ਦੇ ਜਿਹੜੇ ਪ੍ਰਬੰਧਾਂ ਦੀ ਪੋਲ ਖੁੱਲਦੀ ਨਜ਼ਰ ਆ ਰਹੀ। ਤਾਂ ਬੇਹੱਦ ਗਰਮੀ ਦੇ ਵਿੱਚ ਕੋਈ ਵੀ ਜਿਹੜੇ ਪੁਖਤਾ ਪ੍ਰਬੰਧ ਨੇ ਦਿਖਾਈ ਨਹੀਂ ਦੇ ਰਹੇ ਨੇ। ਤੇ ਇੱਥੋਂ ਤਸਵੀਰਾਂ ਤੁਸੀਂ ਇੱਕ ਹੋਰ ਸਾਹਮਣੇ ਸਕਰੀਨ ਤੇ ਦੇਖ ਸਕਦੇ ਹੋ, ਜਿੱਥੇ ਬੱਚੇ ਨੇ ਜਿਹੜੇ ਪਾਣੀ ਨੂੰ ਵੀ ਤਰਸਦੇ ਨਜ਼ਰ ਆ ਰਹੇ ਨੇ, ਗਰਮੀ ਤੋਂ ਆਪਣੇ ਆਪ ਨੂੰ ਬਚਾਉਣ ਦੇ ਲਈ ਪੱਖੀਆਂ ਚੱਲਦੇ ਨਜ਼ਰ ਆ ਰਹੇ। ਤਾਂ ਬਿਲਕੁਲ ਇੱਕ ਦੂਸਰੇ ਦੀ ਰੀਸਾਂ ਦੇ ਨਾਲ ਸਕੂਲਾਂ ਦੇ ਵਿੱਚ ਬੇਹੱਦ ਕਹਿ ਸਕਦੇ ਕਿ ਦਿਖਾਵਾ ਤਾਂ ਬੇਹੱਦ ਕਹਿ ਸਕਦੇ ਕਿ ਦਿਖਾਵਾ ਕਰਦੇ ਨੇ, ਜਿਸ ਦੇ ਕਾਰਨ ਬੱਚਿਆਂ ਨੂੰ ਵੀ ਭਾਰੀ ਗਰਮੀ ਦੇ ਵਿੱਚ ਬੁਲਾਇਆ ਜਾਂਦਾ ਹੈ। ਕਿਤੇ ਨਾ ਕਿਤੇ ਸੁਤੰਤਰਤਾ ਦਿਵਸ ਮਨਾਇਆ ਜ਼ਰੂਰ ਜਾਂਦਾ, ਪਰ ਬੱਚਿਆਂ ਦੀ ਕਿਸ ਤਰੀਕੇ ਦੇ ਨਾਲ ਸੁਰੱਖਿਆ ਦਾ ਧਿਆਨ ਰੱਖਿਆ ਜਾਂਦਾ, ਉਸੇ ਪ੍ਰਸ਼ਾਸਨ ਦੇ ਪ੍ਰਬੰਧ ਜਿਹੜੇ ਕੀਤੇ ਹੋਏ ਨੇ ਉਹਨਾਂ ਦੀ ਪੋਲ ਜ਼ਰੂਰ ਖੁੱਲਦੀ ਨਜ਼ਰ ਆ। ਤਾਂ ਤਸਵੀਰਾਂ ਨੇ ਬਾਬਾ ਬਕਾਲਾ ਸਾਹਿਬ ਤੋਂ ਸਾਹਮਣੇ ਆਈਆਂ ਨੇ, ਜਿੱਥੇ ਬੱਚੇ ਨੇ ਜਿਹੜੇ ਬੇਹੋਸ਼ ਹੁੰਦੇ ਨਜ਼ਰ ਆ ਰਹੇ, ਬਿਲਕੁਲ ਪਾਣੀ ਨੂੰ ਵੀ ਤਰਸੇ ਨੇ ਸਕੂਲੀ ਵਿਦਿਆਰਥੀ। ਤਾਂ ਸੁਤੰਤਰਤਾ ਦਿਵਸ ਸਮਾਗਮ ਮੌਕੇ ਬੇਹੋਸ਼ ਹੋ ਕੇ ਜ਼ਮੀਨ ਤੇ ਡਿੱਗ ਜਾਂਦੇ ਨੇ।